ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਹੋਰ ਵੀ ਤੇਜ਼ ਸੰਘਰਸ਼ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਹੁਣ ਗਿਆਰਾਂ ਅਗਸਤ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ, ਸਰਕਾਰ ਨੂੰ ਲਲਕਾਰਿਆ ਜਾਵੇਗਾ। ਤੇ ਦੱਸ ਦਈਏ ਕਿ ਲੈਂਡ ਪੂਲਿੰਗ ਸਕੀਮ ਨੂੰ ਲਗਾਤਾਰ ਲੈ ਕੇ ਵਿਰੋਧ ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪੰਜਾਬ ਸਰਕਾਰ ਨੂੰ ਉੱਥੇ ਹੀ ਜਿਹੜੇ ਕਿ ਇਸ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਜਿਹੜਾ ਕਿ ਆਹਮੋ ਸਾਹਮਣਾ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਜਦ ਤੱਕ ਫੈਸਲਾ ਸਰਕਾਰ ਵਾਪਸ ਨਹੀਂ ਲੈ ਲੈਂਦੀ, ਉਦੋਂ ਤੱਕ ਇਹ ਫੈਸਲੇ ਨੂੰ ਜਿਹੜਾ ਕਿ ਲੈ ਕੇ ਅਸੀਂ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ। ਹੋਰ ਕੀ ਕੁਝ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਮੋਰਚੇ ਵੱਲੋਂ ਲੈਂਡ ਪੂਲਿੰਗ ਸਕੀਮ ਤੇ ਨਾਲ ਜਿਹੜੇ ਹੋਰ ਮੁੱਦੇ ਆ, ਉਹਨਾਂ ਨੂੰ ਲੈ ਕੇ ਗਿਆਰਾਂ ਅਗਸਤ ਨੂੰ ਪੰਜਾਬ ਭਰ ਵਿੱਚ ਵਿਸ਼ਾਲ ਮਾਰਚ ਕਰਨ ਦਾ ਜੋ ਸੱਦਾ ਦਿੱਤਾ ਗਿਆ, ਉਹ ਸੱਦੇ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਵਿਸ਼ਾਲ ਮਾਰਚ ਕੀਤੇ ਜਾਣੇ ਆ, ਜਿਹਦੇ ਵਿੱਚ ਹਜ਼ਾਰਾਂ ਕਿਸਾਨ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ, ਨੌਜਵਾਨ ਬੱਚਿਆਂ ਨੇ ਭਾਗ ਲੈਣਾ ਵਾ। ਇਹਦੀਆਂ ਸਭ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਵਾ। ਇਹ ਜ਼ਿਲ੍ਹੇ ਆ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ ਦੇ ਵਿੱਚ ਦੋ ਹੋਣਗੇ, ਫਾਜ਼ਿਲਕਾ ਵੀ ਹੋਊਗਾ, ਜਲਾਲਾਬਾਦ ਵੀ ਹੋਊਗਾ, ਪਠਾਨਕੋਟ, ਪਟਿਆਲੇ ਦੇ ਵਿੱਚ ਹੋਊਗਾ, ਜਿੱਥੇ ਸੱਤ ਪਿੰਡਾਂ ਦੀ ਸੱਤ ਸੌ ਏਕੜ ਜਿਹੜੀ ਜ਼ਮੀਨ ਆ ਉਹ ਲੈਂਡ ਪੂਲਿੰਗ 'ਚ ਆਈ ਪਈ ਆ। ਇਸ ਤਰ੍ਹਾਂ ਰੋਪੜ ਦੇ ਵਿੱਚ ਵੀ ਜ਼ਮੀਨ ਆਈ ਆ ਲੈਂਡ ਪੂਲਿੰਗ ਸਕੀਮ 'ਚ, ਉੱਥੇ ਵੀ ਆਪਣਾ ਮਾਰਚ ਹੋਊਗਾ। ਮੁਕਤਸਰ ਦੇ ਵਿੱਚ ਵੱਡਾ ਮਾਰਚ ਹੋਊਗਾ, ਬਠਿੰਡੇ ਵੀ ਮਾਰਚ ਹੋਊਗਾ, ਲੁਧਿਆਣੇ ਵੀ ਬਹੁਤ ਵੱਡਾ ਮਾਰਚ ਜਿਹੜਾ ਵਾ, ਜਿੱਥੇ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ 'ਚ ਕੇਜਰੀਵਾਲ ਦੀ ਸਰਕਾਰ ਨੇ ਲਈ ਹੋਈ ਆ, ਲੁੱਟ ਕੀਤਾ ਹੋਇਆ, ਉੱਥੇ ਵੀ ਵੱਡਾ ਮਾਰਚ ਹੋਊਗਾ। ਇਸ ਤਰੀਕੇ ਨਾਲ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਵੱਲੋਂ ਮਾਰਚ ਕੀਤੇ ਜਾਣਗੇ। ਇਹਦੇ ਜਿੱਥੇ ਜਿੱਥੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਜਥੇਬੰਦੀਆਂ ਨਾਲ ਹੋਣਗੀਆਂ, ਉਹਨਾਂ ਨਾਲ ਸਾਂਝਾ ਕੀਤਾ ਜਾਊਗਾ। ਜਿੱਥੇ ਦੂਜੇ ਜਥੇਬੰਦੀਆਂ ਦਾ ਦਾ ਨਾ ਹੋਊਗਾ, ਨਾ ਹੋਣਗੇ, ਉੱਥੇ ਫਿਰ ਇਕੱਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਉਹ ਮਾਰਚ ਜਿਹੜੇ ਉਹ ਕੀਤੇ ਜਾਣੇ ਆ। ਬਹੁਤ ਲੋਕਾਂ ਤੇ ਉਤਸ਼ਾਹ ਵਾ, ਲੋਕ ਬਹੁਤ ਗੁੱਸੇ 'ਚ ਭਰੇ ਪੀਤੇ ਆ ਕੇਜਰੀਵਾਲ ਦੇ ਖਿਲਾਫ, ਜੋ ਧਾੜਵੀ ਦੇ ਰੂਪ 'ਚ ਦਿੱਲੀਓਂ ਆਇਆ ਆ ਵਾ, ਤੇ ਭਗਵੰਤ ਮਾਨ ਜਿਹੜਾ ਉਹਦੀ ਆਖੇ ਮੰਨ ਕੇ, ਉਹਦੀ ਉਹਦੀਆਂ ਗੱਲਾਂ ਨੂੰ ਮੰਨ ਕੇ ਸਭ ਕੁਝ ਲਾਗੂ ਕਰ ਰਿਹਾ। ਉਹਦੀ ਆਪਦੀ ਮਜਬੂਰੀ ਆ ਜਾਂ ਕੀ ਆ ਕੀ ਨਹੀਂ ਗਾ, ਉਹ ਦੇਖੇ। ਬਾਕੀ ਸਾਰੇ ਜਿਹੜੇ ਚੁਰਾਨਵੇਂ ਜਿਹੜੇ ਵਿਧਾਇਕ ਆ, ਉਹ ਪੱਗੂ ਬਣੇ ਹੋਏ ਆ। ਉਹਨਾਂ ਦੀ ਕੋਈ ਨਾ ਜ਼ਮੀਰ ਆ, ਨਾ ਉਹਨਾਂ ਦੀ ਕੋਈ ਆਤਮਾ ਵਾ, ਨਾ ਉਹਨਾਂ ਦੀ ਕੋਈ ਚੇਤਨਾ ਵਾ, ਨਾ ਉਹਨਾਂ ਦੀ ਕੋਈ ਕ੍ਰੈਡੀਬਿਲਟੀ ਆ, ਨਾ ਉਹਨਾਂ ਦਾ ਕੋਈ ਐਜੂਕੇਸ਼ਨ ਆ, ਨਾ ਕੋਈ ਕਰੈਕਟਰ ਲੱਗਦਾ ਵਾ। ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਇਹ ਸਾਰਾ ਕੇਜਰੀਵਾਲ, ਸਿਸੋਦੀਆ ਤੇ ਦੂਜਾ ਜਿਹੜਾ ਸਚਿੰਦਰ ਜੈਨ ਉਹ ਫੈਸਲੇ ਕਰ ਰਿਹਾ ਵਾ। ਇਸ ਕਰਕੇ ਮੇਰੇ ਵੀਰੋ, ਇਹ ਜਿਹੜਾ ਵਿਸ਼ਾਲ ਮਾਰਚ ਹੈ, ਇਹ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਹਿਲਾ ਦੂਗਾ। ਜਦੋਂ ਕਿ ਜਿੱਥੇ ਜਿੱਥੇ ਵੀ ਇਹਨਾਂ ਜ਼ਮੀਨਾਂ ਅਕਵਾਇਰ ਕੀਤੀਆਂ, ਉੱਥੇ ਉੱਥੇ ਉਹਨਾਂ ਦਾ ਉਹਨਾਂ ਦੀ ਉਹਨਾਂ ਲੋਕਾਂ ਦੀ ਕੋਈ ਮੰਗ ਨਹੀਂ ਹੈਗੀ। ਲੋਕ ਤੇ ਜਿਹੜੇ ਜਿਹੜੀ ਮਿੱਟੀ ਆ, ਜਿਹੜੀ ਜ਼ਮੀਨ ਆ, ਉਹ ਚੋਂ ਜਿਹੜਾ ਅਨਾਜ ਪੈਦਾ ਹੋ ਰਿਹਾ, ਉਹਦੇ ਨਾਲ ਉਹਦੇ ਨਾਲ ਸਾਡੀ ਜ਼ਿੰਦਗੀ ਚੱਲ ਰਹੀ ਆ। ਇਹ ਜਿਹੜੀ ਖੇਤੀ ਕਰਦੇ ਸਾਡੀ ਜ਼ਿੰਦਗੀ ਆ, ਇਹ ਸਾਡਾ ਕੋਈ ਕਮਰਸ਼ੀਅਲ ਕੰਮ ਨਹੀਂਗਾ ਜਾਂ ਕੋਈ ਧੰਦਾ ਨਹੀਂਗਾ, ਕਾਰੋਬਾਰ ਨਹੀਂਗਾ। ਉਹ ਸਾਡੀ ਜ਼ਿੰਦਗੀ ਖੋਈ ਜਾ ਰਹੀ ਆ, ਕਿਉਂਕਿ ਕਾਰਪੋਰੇਟ ਦਾ ਏਜੰਡਾ ਇਹਨਾਂ ਨੂੰ ਖੇਤੀ ਚੋਂ ਬਾਹਰ ਕਰਨਾ, ਜਿਹੜਾ ਪਹਿਲਾਂ ਮਨਮੋਹਨ ਸਿੰਘ ਲੈ ਕੇ ਆਇਆ, ਉਸ ਤੋਂ ਬਾਅਦ ਮੋਦੀ ਉੱਤੇ ਸਰਪੱਟ ਦੌੜ ਰਿਹਾ, ਉਹਦੇ ਉੱਤੇ ਕੇਜਰੀਵਾਲ ਜਿਹੜਾ ਵਾ ਸਰਪੱਟ ਦੌੜ ਰਿਹਾ ਵਾ ਪੰਜਾਬ ਦੇ ਵਿੱਚ ਵੀ ਲੋਕਾਂ ਨੂੰ ਕੱਢ ਕੇ ਜ਼ਮੀਨ ਤੋਂ ਬਾਹਰ ਮਾਰੋ। ਅਸਲ ਉਹੀ ਨੀਤੀ ਆ, ਕਿਸਾਨ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਦੇਣਗੇ ਪੰਜਾਬ ਦੇ ਵਿੱਚ। ਆ ਅਸੀਂ ਕੱਲ੍ਹ ਆਏ ਆ ਪਟਿਆਲਿਓਂ, ਆ ਪਟਿਆਲਿਓਂ ਜਿਹੜੇ ਆਏ ਆ ਤੇ ਪਟਿਆਲੇ ਦੇ ਵਿੱਚ ਸੱਤ ਪਿੰਡਾਂ ਦੀ ਜ਼ਮੀਨ, ਖਾਨਪੁਰ, ਪਿਲਖਣੀ, ਔਕਸੀ ਜੱਟਾਂ, ਇਸੇ ਤਰ੍ਹਾਂ ਜਿਹੜੇ ਹੋਰ ਪਿੰਡ ਆ ਸੱਤ, ਉਹਨਾਂ ਦੀ ਜ਼ਮੀਨ ਸੱਤ ਸੌ ਏਕੜ ਤੋਂ ਵੱਧ ਜ਼ਮੀਨ ਜਿਹੜੀ ਆ ਉਹ ਲੈਂਡ ਪੂਲਿੰਗ ਚ ਆਈ ਆ। ਉਹਨਾਂ ਸੱਤਾਂ ਪਿੰਡਾਂ ਨੇ ਕੱਲ੍ਹ ਉਹਨਾਂ ਦੀ ਮੀਟਿੰਗ ਲਾਈ ਆ, ਉਹਨਾਂ ਸੱਤਾਂ ਪਿੰਡਾਂ ਨੇ ਮਤੇ ਪਾਸ ਕਰਤੇ ਪਈ ਇੱਕ ਵੀ ਇੰਚ ਜ਼ਮੀਨ ਨਹੀਂ ਦੇਣੀ। ਕੱਲੀ ਲੈਂਡ ਪੂਲਿੰਗ ਸਕੀਮ ਵਾਸਤੇ ਨਹੀਂ, ਕਿਸੇ ਵੀ ਕੰਮ ਵਾਸਤੇ ਸਰਕਾਰ ਨੂੰ ਜ਼ਮੀਨ ਨਹੀਂ ਦੇਣੀ। ਉਸ ਇਲਾਕੇ ਪਟਿਆਲੇ ਦਾ ਰਾਜ ਪੁਆਧ ਦਾ ਇਲਾਕਾ ਜਿਹੜਾ, ਉਹਦੇ ਸਾਰਾ ਇਹਨਾਂ ਨੇ ਪਹਿਲਾਂ ਬਰਬਾਦ ਕਰਤਾ। ਉੱਥੇ ਫੈਕਟਰੀਆਂ ਲੱਗੀਆਂ ਹੋਈਆਂ ਵਾ, ਪਾਣੀ ਉਹਨਾਂ ਦਾ ਗੰਦਾ ਹੋ ਗਿਆ, ਪੀਣ ਵਾਲਾ ਪਾਣੀ ਗੰਦਾ, ਕੈਂਸਰ ਹੋਇਆ ਪਿਆ ਵਾ, ਉਹ ਲੋਕ ਪਿੰਡ ਛੱਡ ਛੱਡ ਕੇ, ਘਰ ਛੱਡ ਛੱਡ ਕੇ ਭੱਜ ਰਹੇ ਆ। ਇਸੇ ਤਰੀਕਾ ਸਾਰੇ ਪੰਜਾਬ 'ਚ ਜਿਹੜਾ ਵਰਤਾਰਾ ਵਰਤਾ ਰਹੇ ਆ। ਪੰਜਾਬ ਦੇ ਬਹਾਦਰ ਲੋਕ ਜਿਹੜੇ ਆ, ਜਿਨ੍ਹਾਂ ਦਾ ਨਾਭਰੀ ਦਾ ਇਤਿਹਾਸ ਆ, ਉਹ ਕੇਜਰੀਵਾਲ ਨੂੰ ਮੂੰਹ ਤੋੜਵਾ ਜਵਾਬ ਦੇਣਗੇ। ਜੋ ਤਰ੍ਹਾਂ ਇਹਦੀ ਹਾਲਤ ਬਣ ਰਹੀ ਹੈ, ਜਿਸ ਤਰ੍ਹਾਂ ਤਰਨ ਤਾਰਨ ਚੋਂ ਕੱਲ੍ਹ ਭਗਵੰਤ ਮਾਨ ਤੇ ਕੇਜਰੀਵਾਲ ਉੱਥੋਂ ਭਜਾਏ ਗਏ ਆ, ਜਿਹੜੇ ਸਿੱਧੇ ਹਵਾਈ ਜਹਾਜ਼ ਰਾਹੀਂ ਆਏ ਤੇ ਹਵਾਈ ਜਹਾਜ਼ ਰਾਹੀਂ ਸਿੱਧੇ ਉੱਡੇ ਆ, ਪਰ ਉੱਥੇ ਬਹੁਤ ਵੱਡਾ ਵਿਰੋਧ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਨੇ ਕੀਤਾ ਵਾ। ਇਸ ਤਰ੍ਹਾਂ ਪਰਸੋਂ ਇੱਕ ਦਿਨ ਪਹਿਲਾਂ ਜਿਹੜਾ ਵਾ ਉੱਥੋਂ ਅਮਨ ਅਰੋੜਾ।